ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਦੇ ਹੱਕ ਵਿੱਚ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਪਿੰਡ-ਪਿੰਡ ਅਤੇ ਸ਼ਹਿਰ-ਸ਼ਹਿਰ ਜਾ ਕੇ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸੇ ਲੜੀ ਤਹਿਤ ਅੱਜ ਆਮ ਆਦਮੀ ਪਾਰਟੀ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਫਾਜ਼ਿਲਕਾ ਦੇ ਫਾਟਕ ਪਾਰ ਢੀਂਗੜਾ ਕਲੋਨੀ ਵਿੱਚ ਪੁੱਜੇ, ਜਿੱਥੇ ਉਹਨਾਂ ਦਾ ਸਵਾਗਤ ਸੁਰਿੰਦਰਪਾਲ ਸਿੰਘ ਛਿੰਦਾ ਘੋਗਾ ਦੀ ਟੀਮ ਅਤੇ ਸਮੂਹ ਢੀਂਗੜਾ ਕਲੋਨੀ ਵਾਸੀਆਂ ਵੱਲੋਂ ਜ਼ੋਰਦਾਰ ਢੰਗ ਨਾਲ ਕੀਤਾ ਗਿਆ, ਜਿੱਥੇ ਬੋਲਦੇ ਮੁਹੱਲਾ ਵਾਸੀਆਂ ਵੱਲੋਂ ਉਹਨਾਂ ਅੱਗੇ ਕਈ ਮੰਗਾਂ ਰੱਖੀਆਂ ਗਈਆਂ, ਜਿੱਥੇ ਵਿਧਾਇਕ ਨੇ ਕਿਹਾ ਵੀ ਉਹ ਸਿੱਧੇ ਉਹਨਾਂ ਨੂੰ ਮਿਲ ਸਕਦੇ ਹਨ, ਕਿਉਂਕਿ ਨਗਰ ਕੌਂਸਲ ਵਿੱਚ ਐਮਸੀ ਕਾਂਗਰਸ ਦੇ ਹਨ ਅਤੇ ਬੋਰਡ ਵੀ ਕਾਂਗਰਸ ਦਾ ਹੈ, ਜਿਸ ਕਰਕੇ ਕੰਮਾਂ 'ਚ ਦਿੱਕਤ ਆ ਰਹੀ ਹੈ ਅਤੇ ਉਹ ਅਪੀਲ ਕਰਦੇ ਹਨ ਕਿ ਲੋਕ ਸਭਾ ਚੋਣਾਂ ਵਿੱਚ ਕਾਕਾ ਬਰਾੜ ਜੀ ਨੂੰ ਜਿਤਾ ਕੇ ਭੇਜਣ ਤਾਂ ਜੋ ਕਿਸੇ ਦਾ ਕੋਈ ਕੰਮ ਵੀ ਨਾ ਰੁਕੇ। ਅਤੇ ਉਹਨਾਂ ਕਿਹਾ ਕਿ ਚੋਣ ਜਾਬਤਾ ਖਤਮ ਹੋਣ ਤੋਂ ਬਾਅਦ ਸਭ ਤੋਂ ਪਹਿਲਾ ਕੰਮ ਢੀਂਗੜਾ ਕਲੋਨੀ ਵਿੱਚ ਕਰਾਏ ਜਾਣਗੇ, ਜੋ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਉਹ ਨਹੀਂ ਆਉਣ ਦਿੱਤੀਆਂ ਜਾਣਗੀਆਂ। ਇੱਥੇ ਬੋਲਦੇ ਸੁਰਿੰਦਰਪਾਲ ਸਿੰਘ ਛਿੰਦਾ ਘੋਗਾ ਕਾਂਗਰਸ ਦੇ ਉਮੀਦਵਾਰ ਨੂੰ ਕਰੜੇ ਹੱਥੀਂ ਲੈਂਦੇ ਬੋਲੇ ਕਿ ਉਹਨਾਂ ਨੂੰ ਇੱਥੋਂ ਹਰਾ ਕੇ ਭੇਜਾਂਗੇ। ਹੋਰ ਕੀ ਕੁਝ ਹੋਇਆ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਧਿਆਨ ਕਰਨਾ ਹੈ ਬਈ ਸਾਡੇ ਬੱਚਿਆਂ ਵਾਸਤੇ ਕੀ ਕੁਝ ਚਾਹੀਦਾ ਹੈ। ਚਾਹੀਦਾ ਬਹੁਤ ਕੁਝ ਹੈ। ਕਦੇ ਸਿਲੰਡਰ 450 ਰੁਪਏ ਹੁੰਦਾ ਸੀਗਾ, ਸਮ੍ਰਿਤੀ ਇਰਾਨੀ ਨੇ ਰੋ ਰੋ ਬੁਰੇ ਹਾਲ ਕਰ ਲਏ ਸੀਗੇ। ਅੱਜ ਸਿਲੰਡਰ 1100 ਨੂੰ ਹੱਥ ਪਾਇਆ ਹੋਇਆ। ਮਿੱਟੀ ਦਾ ਤੇਲ ਲੈ ਲਓ, ਉਹ ਸਰੋਂ ਦਾ ਤੇਲ ਲੈ ਲਓ, ਕਿਹਨੂੰ ਕਿਹਨੂੰ ਰੋਈਏ? ਰਸੋਈ ਦਾ ਤਾਂ ਨਾ ਬੁਰਾ ਹਾਲ ਹੀ ਹੋਇਆ ਪਿਆ। ਮੇਰੀਆਂ ਬੀਬੀਆਂ ਭੈਣਾਂ, ਮੇਰੀ ਘਰ ਵਾਲੀ ਵੀ ਵਿੱਚ ਬੈਠੀ ਹੈਗੀ ਆ। ਕਈ ਵਾਰੀ ਐਨੀ ਬਿਪਤਾ ਖੜੀ ਹੋ ਜਾਂਦੀ ਹੈ ਵੀ ਕੀ ਕਰੀਏ, ਕਿਹਨੂੰ ਰੋਈਏ, ਕਿਹਦੇ ਕੋਲ ਜਾ ਕੇ ਦੁੱਖ ਦੱਸੀਏ? ਦੁੱਖ ਦੱਸਣ ਵਾਲੇ ਹੀ ਹੈ ਨਹੀਂ। ਐਨੀ ਹਿਟਲਰਸ਼ਾਹੀ ਹੋ ਗਈ ਹੈ। ਅੱਜ ਸ਼ਰੇਆਮ ਚੁਣੌਤੀ ਦਿੱਤੀ ਜਾ ਰਹੀ ਹੈ, ਕਹਿੰਦੇ 4 ਤਰੀਕ ਤੋਂ ਬਾਅਦ ਦੇਖ ਲਾਂਗੇ ਆਮ ਆਦਮੀ ਪਾਰਟੀ ਨੂੰ। ਸ਼ਰੇਆਮ ਐਨੇ ਅੱਛੇ ਪਦ ਤੇ ਬੈਠੇ ਹੈ, ਪਰ ਫਿਰ ਵੀ ਬੋਲਣ ਦਾ ਸਲੀਕਾ ਨਹੀਂ, ਲਿਆਕਤ ਨਹੀਂ ਹੈ, ਪਤਾ ਨਹੀਂ ਕਿਉਂ। ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗਾ, ਇੱਕ ਦੋ ਗੱਲਾਂ ਹੀ ਕਰਨੀਆਂ ਨੇ, ਕਿਉਂਕਿ ਅੱਗੇ ਹੀ ਥੋੜੀ ਜਿਹੀ ਲੇਟ ਹੋ ਗਏ ਆ। ਇਸ ਚੀਜ਼ ਦੀ ਸ਼ਮਾ ਦੇ ਜਾਚਕ ਆ ਮਹੱਲੇ ਵਾਲਿਆਂ ਤੋਂ ਵੀ।
ਬੋਟਲ ਰੱਖ ਦਿਓ।
ਜੀਐਸਟੀ 45% ਲਾਣਾ ਸੀਗਾ, ਉਦੋਂ ਮੋਦੀ ਸਾਹਿਬ ਵਿਪਕਸ਼ 'ਚ ਹੁੰਦੇ ਸੀਗੇ, ਉਹ ਟੁੱਟ ਕੇ ਗਿਰਦੇ ਸੀ, ਕਹਿੰਦੇ ਹਾਏ ਬੁਰਾ ਹਾਲ ਹੋ ਜਾਊਗਾ ਜੇ ਜੀਐਸਟੀ ਲੱਗ ਗਈ। ਅੱਜ ਜੀਐਸਟੀ 100% ਤੋਂ ਉੱਤੇ ਚਲੀ ਗਈ, ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਕੋਈ ਨਹੀਂ ਉਂਗਲ ਚੱਕਦਾ ਉਹਨਾਂ ਵੱਲ। ਉਹ ਉਲਝਾਈ ਇਸ ਤਰ੍ਹਾਂ ਦਿੱਤਾ।
ਇਧਰ ਆਓ, ਮੇਰੀ ਬਾਤ ਸੁਣੋ।
ਸੰਵਿਧਾਨ ਦੀ ਪਹਿਲੀ ਪੰਕਤੀ ਕਿਤੇ ਕਿਸੇ ਨੂੰ ਯਾਦ ਹੋਵੇ, "ਹਮ ਭਾਰਤ ਕੇ ਲੋਗ", ਹਾਂ ਔਰ ਮਾਂ, ਹਿੰਦੂ ਮੁਸਲਿਮ ਦੋਨੇ ਹੀ ਭਰਾ ਨੇ। ਤੇ ਇੱਥੇ ਕੀ ਕੀਤਾ ਗਿਆ? ਹਿੰਦੂ ਮੁਸਲਮ ਨੂੰ, ਮੁਸਲਮਾਨ ਨੂੰ ਹਿੰਦੂ ਨਾਲ ਲੜਾਇਆ ਗਿਆ, ਬਸ ਹੋਰ ਕੁਝ ਨਹੀਂ ਕੀਤਾ, ਹੋਰ ਕੁਝ ਨਹੀਂ ਕੀਤਾ, ਬਸ ਲੜਾਇਆ ਹੀ ਹੈ।
ਕਦੇ ਗਾਂ ਕਰ ਲੈਂਦੇ, ਕਦੇ ਮੰਦਰ ਕਰ ਲੈਂਦੇ, ਕਦੇ ਮਸਜਿਦ ਕਰ ਲੈਂਦੇ। ਉਹ ਰਾਮ ਸਾਡੇ ਵੀ ਅਰਾਧਿਆ ਹੈ, ਰਾਮ ਨੂੰ ਅਸੀਂ ਵੀ ਪੂਜਦੇ ਹਾਂ। ਰਾਮ ਅੱਜ ਦੇ ਹੀ ਨਹੀਂ ਹੈ, ਕਿਤੇ ਅੱਜ ਤੁਸੀਂ ਨਹੀਂ ਵੱਖਰੇ ਲੈ ਆਏ ਰਾਮ ਨੂੰ। ਰਾਮ ਸਾਰਿਆਂ ਦਾ ਸਾਂਝਾ ਹੈ। ਰਾਮ ਰਾਜ ਤਾਂ ਉਹ ਰਾਜ ਸੀਗਾ, ਸਾਰੇ ਸੁਖੀ ਸੀਗੇ, ਪ੍ਰਜਾ ਸਾਰੀ ਸੁਖੀ ਸੀ। ਅੱਜ ਪ੍ਰਜਾ ਦਾ ਹਾਲ ਦੇਖ ਲਓ ਕੀ ਹੋ ਰਿਹਾ। ਅੱਜ ਪ੍ਰਜਾ ਦਾ ਹਾਲ ਦੇਖ ਲਓ ਕੀ ਹੋ ਰਿਹਾ। ਕੋਈ ਨਹੀਂ ਆਂਸੂ ਪੂੰਝਣ ਵਾਸਤੇ ਆ ਰਿਹਾ। ਆਮ ਘਰਾਂ ਚੋਂ ਨਿਕਲੇ ਲੋਕ ਜਿਨ੍ਹਾਂ ਨੇ ਸੱਤਾ ਤੋਂ ਚੰਗੇ ਚੰਗੇ ਬੋਹੜਾਂ ਨੂੰ ਡੇਗਤਾ, ਚੰਗੇ ਚੰਗੇ ਧੁਰਿੰਦਰਾਂ ਨੂੰ ਕਿਹਾ ਹੁਣ ਤੁਹਾਡੇ ਇੱਥੇ ਜ਼ਰੂਰਤ ਨਹੀਂ ਹੈ। ਆਮ ਘਰਾਂ ਦੇ ਲੋਕਾਂ ਨੇ ਸਿਆਸਤ ਪੰਜਾਬ ਦੀ ਸੰਭਾਲੀ ਹੈ। ਬੜੇ ਭਾਗਿਆਸ਼ਾਲੀ ਹਾਂ ਅਸੀਂ, ਬਹੁਤ ਹੀ ਭਾਗਿਆਸ਼ਾਲੀ ਹਾਂ ਕਿ ਸਾਨੂੰ ਭਗਵੰਤ ਮਾਨ ਵਰਗਾ ਮੁੱਖ ਮੰਤਰੀ ਮਿਲਿਆ। ਉਹ ਗਰੰਟੀਆਂ ਤਾਂ ਪੂਰੀਆਂ ਕਰਨੀਆਂ ਸੀਗੀਆਂ। ਭਲੇ ਲੋਕੋ, ਜਿਹੜੇ ਆਪਣੇ ਰੋਡਾਂ ਤੇ ਵਹੀਕਲ ਚੱਲਦੇ ਆ ਨਾ, ਤੁਸੀਂ ਟੱਪੇ ਹੋਵੋਗੇ ਥੇ ਕਲੰਦਰ ਤੋਂ, ਹੁਣ ਤਾਂ ਪੈਸੇ ਵੀ ਨਹੀਂ ਲੱਗਦੇ। ਇਹ ਫ੍ਰੀ ਦੀ ਗਰੰਟੀ ਪੂਰੀ ਹੋ ਗਈ ਤੁਹਾਡੀ ਸਾਰਿਆਂ ਦੀ। ਹੋਰ ਦੱਸੋ, ਹਾਲੇ ਗਰੰਟੀਆਂ ਜੋ ਕਹਿੰਦੇ ਆ ਕਰਦੇ ਆ, ਥੋੜਾ ਸਮੇਂ ਦੀ ਜ਼ਰੂਰਤ ਹੈ। ਅੱਜ ਨੌਕਰੀਆਂ ਵੇਖ ਲਓ, ਨਹੀਂ ਤਾਂ ਨੌਕਰੀਆਂ ਜਾਂਦੀ ਸਰਕਾਰ ਜਦੋਂ 5 ਮਹੀਨੇ ਰਹਿ ਜਾਂਦੇ ਸੀ, ਚਲੋ ਇਹ ਵੀ ਥਾਂ ਫਿਲ ਕਰ ਲਓ, ਇਹ ਵੀ ਥਾਂ ਫਿਲ ਕਰ ਲਓ। ਉਹ ਕਿਹੜੇ ਕਰਦੇ ਸੀ ਫਿਲਅਪ? ਜਿਹੜੇ ਉਹਨਾਂ ਦੇ ਕੋਠੀਆਂ ਕਾਠੀਆਂ 'ਚ ਲੱਗੇ ਹੁੰਦੇ ਸੀ, ਉਹਨਾਂ ਨੂੰ ਦੇ ਕੇ ਅੱਖਾਂ ਪੂੰਝ ਦਿੰਦੇ ਸੀ। ਅੱਜ ਕੋਈ ਕਿਸੇ ਦੀ, ਅੱਜ ਇੱਥੇ ਮੇਰੇ ਭਤੀਜਾ ਰਾਜ, ਉਹਦੀ ਬੇਟੀ ਪੁਲਿਸ 'ਚ ਲੱਗੀ, ਮੁੰਡਾ ਪੁਲਿਸ 'ਚ ਲੱਗਿਆ, ਯੋਗਤਾ ਦੇ ਆਧਾਰ ਤੇ ਲੱਗਿਆ, ਕੋਈ 5 ਪੈਸੇ ਨਹੀਂ ਲੱਗੇ। ਇਹ ਹੈ ਰਾਮ ਰਾਜ, ਇਹ ਹੈ ਪ੍ਰਗਤੀ। ਇਹ ਨਹੀਂ ਵੀ ਇਹ ਐਮਐਲਏ ਦਾ ਭਰਾ ਹੈ, ਐਮਐਲਏ ਦਾ ਮੁੰਡਾ ਹੈ ਜਾਂ ਉਹ ਮੰਤਰੀ ਦਾ ਮੁੰਡਾ ਹੈ, ਉਹ ਫਲਾਣੇ ਦਾ ਮੁੰਡਾ ਹੈ, ਇਹਨੂੰ ਪਹਿਲ ਦੇ ਆਧਾਰ ਤੇ ਰੱਖ ਦਿਓ। ਨਹੀਂ, ਸੀਨੀਅਰਟੀ ਵਾਈਜ਼ ਕੰਮ ਹੋ ਰਿਹਾ ਹੈ। ਔਰ ਗਿਲੇ ਸ਼ਿਕਵੇ ਤਾਂ ਦੋਸਤੋ ਚੱਲਦੇ ਰਹਿਣਗੇ, ਗੱਲਾਂ ਬਹੁਤ ਨੇ, ਬੜਾ ਉਬਾਲ ਵੀ ਆਉਂਦਾ ਹੈਗਾ। ਇਹ ਜਿਹੜੀਆਂ ਸਿਆਸਤਾਂ ਪਹਿਲੇ ਕਰ ਚੁੱਕੇ ਹੈ, ਮੈਂ ਜ਼ਿਆਦਾ ਕੁਝ ਨਹੀਂ ਇਹਨਾਂ ਬਾਰੇ ਕਹੂੰਗਾ। ਸੋਚੋ ਕੁਝ, ਜੇ ਕੁਝ ਕੀਤਾ ਹੁੰਦਾ ਤਾਂ ਇੰਨਾ ਰੋਸ ਨਾ ਹੁੰਦਾ। ਜੇ ਤੁਸੀਂ ਕੁਝ ਜਨਤਾ ਦਾ ਸੁਧਾਰ ਕੀਤਾ ਹੁੰਦਾ ਤੇ ਜਨਤਾ ਦਾ ਨਾ ਤੁਹਾਡੇ ਪ੍ਰਤੀ ਕੋਈ ਰੋਸ ਨਾ ਹੁੰਦਾ। ਇਹ ਕਿਉਂ ਆਮ ਘਰਾਂ ਦੇ ਬੱਚੇ ਅੱਗੇ ਆਏ ਹੈ? ਇਹ ਇਸੇ ਕਰਕੇ ਆਏ ਹੈ। ਮੇਰਾ ਫਲਾਣੀ ਥਾਂ ਤੇ ਹਿੱਸਾ, ਮੇਰਾ ਫਲਾਣੀ ਥਾਂ ਤੇ ਹਿੱਸਾ ਹੈ। ਹੋਟਲ ਉਹ ਚੰਗਾ, ਕਿੰਨੇ ਪਰਸੈਂਟ ਮੈਨੂੰ ਦੇਣੇ? ਅੱਛਾ, ਇਹੀ ਰਾਜਨੀਤੀ ਰਹਿ ਗਈ ਸੀ? ਨਹੀਂ, ਰਾਜਨੀਤੀ ਉਹ ਹੈ ਜਿਹੜੀ ਜਨਤਾ ਨੂੰ ਦੇਖੋ, ਜਨਤਾ ਨੂੰ ਦੇਖ ਕੇ ਰਾਜਨੀਤੀ ਕਰੋ, ਜਨਤਾ ਦੇ ਮੁੱਦਿਆਂ ਤੇ ਰਾਜਨੀਤੀ ਕਰੋ, ਫੇਰ ਤਾਂ ਜਿੰਦਾਬਾਦ ਹੋਈ ਹੋਈ, ਨਹੀਂ ਤਾਂ ਮੁਰਦਾਬਾਦ ਤਾਂ ਹੁੰਦੀ ਰਹਿੰਦੀ ਹੈ। ਠੀਕ ਹੈ ਨਾ? ਮੈਂ ਦੋ ਤਿੰਨ ਨਾਰੇ ਲਾਵਾਂਗਾ, ਉਸ ਤੋਂ ਬਾਅਦ ਸ਼ਮਾ ਦਾ ਜਾਚਕ ਹੋਵਾਂਗਾ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਗੱਜ ਕੇ ਬੋਲੋ ਜਰਾ, ਪਤਾ ਲੱਗੇ ਦੂਜਿਆਂ ਨੂੰ ਵੀ ਕੋਈ ਇੱਥੇ ਮੀਟਿੰਗ ਹੋਈ ਹੈ। ਆਮ ਆਦਮੀ ਪਾਰਟੀ। ਦੋਨੇ ਹੱਥ ਖੜੇ ਕਰਕੇ ਦੇਖੋ, ਛੋਟਾ ਜਿਹਾ ਬੱਚਾ ਕਿੰਨਾ ਜੋਸ਼ੀਲਾ ਹੈ। ਆਮ ਆਦਮੀ ਪਾਰਟੀ। Thank you.
ਧੰਨਵਾਦ ਅਸ਼ੋਕ ਕੁਮਾਰ ਜੀ। ਹੁਣ ਮੈਂ ਸੁਰਿੰਦਰ ਘੋਗਾ ਜੀ ਨੂੰ ਕਹਾਂਗਾ, ਇੱਕ ਮਿੰਟ ਵਾਸਤੇ ਸੁਰਿੰਦਰ ਘੋਗਾ ਜੀ। ਧੰਨਵਾਦ ਕਰਦਾ।
ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਅਤੇ ਮੇਰਾ ਵਾਰਡ, ਮੇਰੀ ਰੀੜ੍ਹ ਦੀ ਹੱਡੀ, ਮੇਰੀ ਦੁਨੀਆ, ਜਿਨ੍ਹਾਂ ਨੇ ਮੈਨੂੰ ਆਪਦੇ ਸਿਰ ਦਾ ਤਾਜ ਦਿੱਤਾ। ਪਹਿਲਾਂ ਤਾਂ ਸਾਰੇ ਗੱਜ ਕੇ ਫਤਿਹ ਬੁਲਾਈਏ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਫਤਿਹ ਬੁਲਾਉਣੀ ਹੈ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ। ਹੁਣ ਆਵਾਜ਼ ਆਈ ਹੈ। ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਦੇ ਨਾਲ ਆਏ ਸੁਰਿੰਦਰ ਕੰਬੋਜ ਜੀ, ਅੰਕਲ ਅਸ਼ੋਕ ਜੀ, ਮੇਰੇ ਫਾਦਰ ਸਾਹਿਬ ਬੈਠੇ ਜਿਨ੍ਹਾਂ ਨੇ ਮੇਰੇ ਇੱਥੇ ਤੱਕ ਲਿਆਂਦਾ, ਅੰਕਲ ਖੇਮ ਜੀ, ਅੰਕਲ ਰਾਜ ਕੁਮਾਰ ਜੀ, ਸਾਡੇ ਅੰਕਲ ਜਈ ਸਾਹਿਬ ਜੀ, ਤੁਸੀਂ ਸਾਰੇ ਹੀ ਬਹੁਤ ਰਿਸਪੈਕਟਡ ਹੋ। ਮੈਂ ਕਿਸੇ ਦਾ ਨਾਮ ਲੈਣਾ ਭੁੱਲ ਗਿਆ ਹੋਵਾਂ ਤਾਂ ਸ਼ਮਾ ਚਾਹਣਾ। ਐਮਐਲਏ ਸਾਹਿਬ, ਐਮਐਲਏ ਸਾਹਿਬ, ਧਿਆਨ ਦਿਓ 2 ਮਿੰਟ। ਮੈਂ ਆਪਦੇ ਇਸ ਦੁਨੀਆ ਬਾਰੇ ਥੋੜ੍ਹਾ ਥੋੜ੍ਹਾ ਜਾਣੂ ਕਰਾਉਣਾ ਚਾਹਨਾ। ਇਹਨਾਂ ਨੇ ਮੈਨੂੰ ਆਪਦੇ ਇਸ ਬੱਚੇ ਨੂੰ ਐਮਸੀ ਇਲੈਕਸ਼ਨਾਂ ਦੇ ਵਿੱਚ ਫੁੱਲਾਂ ਦੇ ਵਾਂਗੂ ਚੁੱਕ ਕੇ ਉੱਥੇ ਤੱਕ ਲੈ ਕੇ ਗਏ। ਸ਼ੇਰ ਸਿੰਘ ਘੁਬਾਏ ਨੇ ਜ਼ੋਰ ਲਾ ਲਿਆ। ਇੱਕ ਮਹੀਨਾ ਸ਼ੇਰ ਸਿੰਘ ਘੁਬਾਇਆ ਤੇ ਉਹਦਾ ਪੁੱਤਰ ਉੱਥੋਂ ਸ਼ੁਰੂ ਹੁੰਦੇ ਸੀ ਪੈਦਲ ਤੁਰਨੇ, ਗਲੀ ਦੇ ਐਂਡ ਤੱਕ ਜਾਂਦੇ ਸੀ, ਕੋਈ ਗੇਟ ਨਹੀਂ ਸੀ ਉਹਦੇ ਵਾਸਤੇ ਖੋਲਦਾ। 5 ਮਿੰਟ ਚ ਕਹਿੰਦੇ ਵਾਰਡ ਕੱਢਣ ਆਏ ਸੀ, ਦੂਜੀ ਗਲੀ ਚੋਂ ਬਾਹਰ ਚਲੇ ਜਾਂਦੇ ਸੀ, ਕਹਿੰਦੇ ਵਾਰਡ ਵਾਲਿਆਂ ਨੇ ਗੇਟ ਨਹੀਂ ਖੋਲਿਆ। 10 ਵਾਰ ਉਹਨਾਂ ਨੇ ਪ੍ਰੋਗਰਾਮ ਰੱਖਿਆ, ਪ੍ਰੋਗਰਾਮ ਕੈਂਸਲ ਹੋ ਗਏ। ਤੇ ਜਿਨ੍ਹਾਂ ਨੂੰ ਧੱਕੇ ਦੇ ਨਾਲ 10 ਵਜੇ ਸਾਡਾ ਬੂਥ ਕੈਪਚਰ ਕਰਕੇ ਉਹਨਾਂ ਨੇ ਵੋਟਾਂ ਪਾ ਕੇ ਜਿਤਾਇਆ। ਵੋਟਾਂ ਤੇ ਐਮਐਲਏ ਸਾਹਿਬ ਕਾਹਦੀਆਂ ਵੋਟਾਂ ਸੀ? ਸਾਡੀ ਤੇ 900 ਵੋਟ ਪੋਲ ਹੋਈ ਸੀ, 900 ਦੀ 900 ਹੀ ਤੁਹਾਡੇ ਇਸ ਛੋਟੇ ਭਰਾ ਨੂੰ ਪਈ, ਜਿਹੜੇ ਉਹਨਾਂ ਨੇ ਧੱਕਾ ਕਰਕੇ ਰਿਜ਼ਲਟ ਫੇਕ ਬਣਾ ਕੇ ਸਾਨੂੰ 6 ਵੋਟਾਂ ਤੋਂ ਹਰਾਇਆ। ਉਹ ਐਮਸੀਆਂ ਨੇ ਕਰਤੂਤਾਂ ਇਹੋ ਜਿਹੀਆਂ ਕੀਤੀਆਂ ਸਾਡੇ ਮੁਹੱਲੇ ਦੇ ਵਿੱਚ, ਸਾਰਾ ਮੁਹੱਲਾ ਸਾਨੂੰ ਹੈ ਸ਼ਰਮਸਾਰ ਹੈ। ਅਸੀਂ ਆਪਦਾ ਨੂੰ ਨੁਮਾਇੰਦਾ ਕਹਿੰਦੇ ਵੀ ਸਾਡੇ ਮੁਹੱਲੇ ਦਾ ਨੁਮਾਇੰਦਾ ਹੈ। ਐਮਐਲਏ ਸਾਹਿਬ, ਗੱਲਾਂ ਤਾਂ ਬਹੁਤ ਨੇ, ਮੈਂ ਅੱਗੇ ਵੀ ਕਈ ਸਟੇਜਾਂ ਤੇ ਗੱਲਾਂ ਕਰਦਾ। ਉਹਨਾਂ ਨੇ ਬਾਰਕੋਡ 5-500, 2-2 ਹਜ਼ਾਰ ਚ ਵੇਚੇ। ਉਹਨਾਂ ਦੀ ਆਦਤ ਹੀ ਸ਼ੁਰੂ ਤੋਂ ਸੀ, ਪੋਸਤ ਵੇਚਤਾ, ਗੋਲੀਆਂ ਵੇਚ ਲਈਆਂ, ਚਿੱਟਾ ਵੇਚ ਲਿਆ। ਉਹਨਾਂ ਨੂੰ ਇਹ ਲੱਗਿਆ ਸਰਕਾਰੀ ਖਜ਼ਾਨਾ, ਬਾਰਕੋਡ ਨਾਲ ਲੋਕਾਂ ਦਾ ਰਾਸ਼ਨ ਕਾਰਡ ਬਣਦਾ ਹੈ, ਇਹਨੂੰ ਵੀ ਵਿੱਚੇ ਹੀ ਵੇਚ ਦਿਓ। ਲੋਕਾਂ ਦਾ ਰਾਸ਼ਨ ਲੈ ਕੇ ਵੇਚਤਾ। ਐਮਐਲਏ ਸਾਹਿਬ, ਜਿਨ੍ਹਾਂ ਦੇ ਗਰੀਬ ਲੋਕਾਂ ਦੇ ਜਿਹੜੇ ਇਲਾਜ ਦੇ ਕਾਰਡ ਬਣਦੇ ਸੀ ਪੰਜਾਬ ਸਰਕਾਰ ਵੱਲੋਂ 5-5 ਲੱਖ ਵਾਲਾ ਇਲਾਜ ਦਾ ਕਾਰਡ, ਉਹ ਲੋਕਾਂ ਨੇ 5-5 ਹਜ਼ਾਰ ਰੁਪਏ ਦੇ ਵਿੱਚ ਇੱਕ ਇੱਕ ਬਾਰਕੋਡ ਖਰੀਦਿਆ। ਸ਼ਰਮ ਆਉਣੀ ਚਾਹੀਦੀ ਸ਼ੇਰ ਸਿੰਘ ਘੁਬਾਏ ਨੂੰ। ਸ਼ੇਰ ਸਿੰਘ ਘੁਬਾਇਆ ਕਹਿੰਦਾ ਸੀ, ਜੇ ਸੁਰਿੰਦਰ ਘੋਗਾ ਇਲੈਕਸ਼ਨ ਜਿੱਤ ਗਿਆ ਨਾ, ਮੈਂ ਫਾਜ਼ਿਲਕਾ 'ਚ ਵੜਨ ਜੋਗਾ ਨਹੀਂ। ਇਸ ਮੁਹੱਲੇ ਨੇ, ਇਸ ਮੇਰੀ ਦੁਨੀਆ ਨੇ ਸ਼ੇਰ ਸਿੰਘ ਘੁਬਾਈ ਨੂੰ 1100 ਵੋਟ ਨਾਲ ਠੋਕ ਕੇ ਭੇਜਿਆ। ਮੈਂ ਉਹਨੂੰ ਪੁੱਛਣਾ ਚਾਹੁੰਦਾ, ਬੇਸ਼ਰਮਾ, ਹੁਣ ਇਸ ਫਾਜ਼ਿਲਕਾ 'ਚ ਤੂੰ ਕੀ ਲੈਣ ਆਇਆ ਹੈ? ਜੋ ਹਾਲਾਤ ਤੇਰੇ ਪੁੱਤਰ ਦਾ ਕੀਤਾ ਸੀ, ਉਸ ਤੋਂ ਬੁਰੀ ਤਰ੍ਹਾਂ ਤੈਨੂੰ ਹਰਾ ਕੇ ਇੱਥੋਂ ਭੇਜਾਂਗੇ। ਤੈਨੂੰ ਦੁਬਾਰਾ ਫਾਜ਼ਿਲਕਾ ਵਿੱਚ ਵੜਨ ਜੋਗੇ ਨਾ ਛੱਡਾਂਗੇ। ਐਮਐਲਏ ਸਾਹਿਬ, ਉਹਨਾਂ ਦੀਆਂ ਉਮਰਾਂ ਤਾਂ ਐਵੇਂ ਲੰਬੀਆਂ ਹੋਈ ਜਾਣਗੀਆਂ, ਆਪਾਂ ਗੱਲਾਂ ਕਰੀ ਜਾਈਏ। ਮੇਰੇ ਮਹੱਲੇ 'ਚ ਦੋ ਤਿੰਨ ਪ੍ਰੋਬਲਮ ਨੇ। ਸ਼ਰੇਆਮ ਮੈਂ ਇੱਥੇ ਚਿੱਟੇ ਵਾਲੇ ਫੜਾਏ, ਸਿਟੀ ਵਾਲਾ ਐਸਐਚਓ ਪਤਾ ਨਹੀਂ ਕੀ ਖਾਂਦਾ ਉਹਨਾਂ ਕੋਲ। ਅਸੀਂ ਜਿੰਨੀ ਵਾਰ ਬੰਦਾ ਫੜਾਉਣੇ, ਉਹ ਲੈ ਕੇ ਜਾਂਦਾ ਹੈ, ਥਾਣੇ ਜਾਂਦੇ ਨਾਲ ਛੱਡ ਦਿੰਦਾ ਹੈ। ਤਾਂ ਮੇਰੇ ਚਾਚਾ ਜੀ ਮੇਰੇ ਨਾਲ ਗਏ ਇਸ ਵਾਰ। ਅਸੀਂ ਰਿਪੋਰਟ 'ਚ ਲਿਖ ਕੇ ਦੇ ਕੇ ਆਏ ਵੀ ਸਾਡੇ ਵੱਲੋਂ ਸੱਤ ਬੰਦੇ ਫੜਾਏ ਗਏ, ਸੱਤਾਂ ਦੇ ਬਾਵਜੂਦ ਉਹਨੇ ਦੋ ਬੰਦੇ ਥਾਣੇ ਲੈ ਕੇ ਗਿਆ, ਬਾਕੀ ਉਹਨੇ ਛੱਡ ਦਿੱਤੇ। ਮੌਕੇ ਤੇ ਫੜਿਆ ਉਹਨਾਂ ਕੋਲ ਗਾਂਜਾ, ਉਹਨਾਂ ਦੀ ਜੇਬ ਚਿੱਟੇ ਜੇ ਬਿੱਟਾਂ ਸੀ, ਛੋਟੀਆਂ ਛੋਟੀਆਂ ਪੁੜੀਆਂ ਲਈ ਫਿਰਦੇ ਸੀ ਜੇਬ ਦੇ ਵਿੱਚ। ਐਸਐਚਓ ਕੋਲ ਜਦੋਂ ਮੇਰੀ ਗੱਲ ਹੋਈ, ਕਹਿੰਦਾ ਵਿੱਚ ਨਾ ਜਾਈਂ, ਤੈਨੂੰ ਕੋਈ ਚੀਜ਼ ਨਾ ਮਾਰ ਦੇਣਾ। ਮੈਂ ਕਿਹਾ, ਐਸਐਚਓ ਸਾਹਿਬ, ਇਹ ਮੇਰੀ ਦੁਨੀਆ ਹੈ, ਇੱਥੇ ਮੈਨੂੰ ਕੋਈ ਹੱਥ ਨਹੀਂ ਲਾ ਸਕਦਾ। ਮੈਂ ਕੱਲ ਫੇਰ ਤੁਹਾਡੇ ਤੋਂ ਫੋਨ ਕਰਵਾਇਆ, ਜਸ਼ਨ ਨੇ ਵੀ ਕੱਲ ਫੋਨ ਕੀਤਾ ਉਹਨੂੰ, ਐਸਐਚਓ ਕੱਲ ਫੇਰ ਨਹੀਂ ਇੱਥੇ ਆਇਆ। ਮੇਰੇ ਮਹੱਲੇ ਦੇ ਵਿੱਚ ਚਿੱਟੇ ਦਾ ਕੋਹੜ ਕੱਢ ਦਿਓ ਤੇ ਵੋਟਾਂ 'ਚ ਅਸੀਂ ਘੁਬਾਏ ਦਾ ਕੋਹੜ ਕੱਢ ਦਿਆਂਗੇ। ਇੱਥੋਂ ਐ ਤੁਰਦਾ ਫਿਰਦਾ ਨਜ਼ਰ ਆਊਗਾ, ਗਲੀਆਂ 'ਚ ਤੁਹਾਨੂੰ ਵਿਖਾਵਾਂਗੇ। ਭੱਠੇ ਤੋਂ ਸ਼ੁਰੂ ਹੋਇਆ ਸੀ ਤੇ ਭੱਠੇ ਤੇ ਵਾਪਸ ਲਿਆ ਦਿਆਂਗੇ। ਐਮਐਲਏ ਸਾਹਿਬ, ਉਹ ਭੱਠੇ ਤੇ ਇੱਕ ਮੁਨੀਮ ਹੁੰਦਾ ਸੀ, ਮੈਂ ਤੁਹਾਨੂੰ ਸਾਰਿਆਂ ਨੂੰ ਜਾਣੂ ਕਰਾਉਣਾ ਚਾਹਾਂਗਾ। ਇੱਕ ਮੁਨੀਮ ਨੇ ਆਪਦਾ ਕਰੋੜਾਂ ਰੁਪਏ ਦਾ ਕਾਲਜ ਖੜਾ ਕਰ ਲਿਆ, ਆਪਦੀ ਟਾਈਲਾਂ ਦੀ ਫੈਕਟਰੀ ਲਾ ਲਈ, ਆਪਦੀ 138 ਕਿੱਲੇ ਜ਼ਮੀਨ ਬਣਾ ਲਈ। ਮੈਂ ਪੁੱਛਣਾ ਚਾਹੁੰਦਾ ਸਰਕਾਰ ਤੋਂ, ਆਪਣੀ ਸਰਕਾਰ ਨੂੰ ਮੈਂ ਚਾਹਾਂਗਾ, ਐਮਐਲਏ ਸਾਹਿਬ, ਇੱਕ ਵਾਰ ਤੁਸੀਂ ਉਹਦੀ ਵਿਜੀਲੈਂਸ ਇਨਕੁਆਇਰੀ ਕਰਾਓ। ਉਸ ਚੋਰ ਨੇ, ਉਸ ਮੁਨੀਮ ਨੇ ਇੰਨੇ ਪੈਸੇ ਕਿੱਥੋਂ ਇਕੱਠੇ ਕੀਤੇ? ਦੋ ਭੱਠੇ ਤੇ ਰਾਜਸਥਾਨ 'ਚ ਹੈ, ਟਾਈਲਾਂ ਦੀ ਫੈਕਟਰੀ ਦੇ ਪਿੰਡ ਵਿੱਚ ਹੈ, ਤੇ ਇੱਕ ਕਾਲਜ ਉਹਨੇ ਆਪਦਾ ਬਣਾਇਆ, ਪਤਾ ਨਹੀਂ ਕਿੰਨੇ ਕਰੋੜ ਰੁਪਏ ਦਾ ਲੋਕਾਂ ਦਾ, ਜਿੱਥੋਂ ਵਜ਼ੀਫਾ ਖਾ ਗਿਆ। ਮੈਂ ਜ਼ਿਆਦਾ ਸਮਾਂ ਨਹੀਂ ਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਛੋਟੀ ਜਿਹੀ ਬੇਨਤੀ ਕਰੂੰਗਾ, ਛੋਟੀ ਜਿਹੀ ਬੇਨਤੀ। ਆਉਣ ਵਾਲੀ 1 ਜੂਨ ਨੂੰ 4 ਨੰਬਰ ਤੇ ਜਿਵੇਂ ਤੁਸੀਂ ਆਪਦੇ ਸੁਪੁੱਤ ਨੂੰ ਵੋਟਾਂ ਪਾਈਆਂ, ਐਮਸੀ ਵਾਲਾ ਫਰਜ਼ ਇਸ ਵਾਰੀ ਨਿਭਾ ਦਿਓ। ਸ਼ੇਰ ਸਿੰਘ ਘੁਬਾਈ ਨੂੰ ਪਤਾ ਲੱਗ ਜੇ ਮੈਂ ਇਸ ਮਹੱਲੇ 'ਚ ਕਿੰਨੀ ਕੁ ਔਕਾਤ ਦਾ ਮਾਲਕ ਹਾਂ। 4 ਤਰੀਕ ਨੂੰ ਟੀ ਟੀ ਕਰਾ ਕੇ ਘੁਬਾਈ ਦੀ ਟੀ ਟੀ ਵਾਪਸੀ ਕਰਾਉਣੀ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਸ਼ੂ ਦੇ ਕਾਰਨ ਜਿਹੜਾ ਲਾਈਵ ਬੰਦ ਹੋ ਗਿਆ ਸੀਗਾ, ਤਾਂ ਦੁਬਾਰਾ ਤੋਂ ਤੁਹਾਡੇ ਨਾਲ ਜੁੜੇ ਆ।
2 ਸਾਲਾਂ ਦੇ ਵਿੱਚ ਤੁਹਾਡੀ ਸਰਕਾਰ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ। 2 ਸਾਲਾਂ ਦੇ ਵਿੱਚ ਤੁਹਾਡੀ ਜਦੋਂ 2 ਸਾਲ ਪਹਿਲਾਂ ਸਰਕਾਰ ਆਈ, ਤੁਹਾਡੀ ਸਰਕਾਰ ਨੇ ਤੁਹਾਡੇ ਨਾਲ ਗਰੰਟੀ ਕੀਤੀ ਸੀ ਕਿ ਜਦੋਂ ਤੁਸੀਂ ਆਪਣੀ ਸਰਕਾਰ ਬਣਾਓਗੇ ਤਾਂ 600 ਯੂਨਿਟ ਬਿਜਲੀ ਦਾ ਬਿੱਲ ਮਾਫ ਕਰਾਂਗੇ। ਅੱਜ 1.75 ਸਾਲ ਹੋ ਗਏ। ਅੱਜ ਪੰਜਾਬ ਦੇ ਵਿੱਚ ਹਰ ਪਰਿਵਾਰ ਨੂੰ ਬਿਜਲੀ ਦਾ ਬਿੱਲ ਮਾਫ। ਅੱਜ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ। ਅੱਜ 1.75 ਸਾਲਾਂ ਤੋਂ ਆਪਣੇ ਲੋਕਾਂ ਨੂੰ 5000 ਰੁਪਇਆ ਬਿਜਲੀ ਦਾ ਬਿੱਲ ਮਾਫ। ਇੱਕ ਘਰ ਦੇ ਵਿੱਚ ਜੇ ਦੋ ਭਰਾ ਨੇ, ਇੱਕ ਪਰਿਵਾਰ ਦੇ ਵਿੱਚ ਦੋ ਭਰਾ ਨੇ, ਤਾਂ 2 ਮੀਟਰ ਲੱਗ ਗਏ ਨੇ, ਤਾਂ ਕੁੱਲ ਹੋ ਗਿਆ 10,000। 10,000 ਰੁਪਏ ਦਾ ਫਾਇਦਾ ਇੱਕ ਪਰਿਵਾਰ ਨੂੰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਹੀ ਹੈ। ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਜੋ ਸ਼ਹਿਰ ਵਾਸੀਆਂ ਨੂੰ ਕੋਈ ਸਰਕਾਰ ਨੇ ਸਹੂਲਤ ਦਿੱਤੀ। ਪਹਿਲੀ ਵਾਰ ਹੋਇਆ ਸਰਕਾਰ ਨੇ ਆਪਣੇ ਸ਼ਹਿਰ ਵਾਸੀਆਂ ਨੂੰ ਜੋ ਬਿਜਲੀ ਮਾਫੀ ਦੀ ਸਹੂਲਤ ਦਿੱਤੀ, ਨਹੀਂ ਤਾਂ ਸ਼ਹਿਰ ਵਾਲਿਆਂ ਕੋਈ ਧਿਆਨ ਹੀ ਨਹੀਂ ਕਰਦਾ ਸੀ। 43,000 ਸਰਕਾਰੀ ਨੌਕਰੀਆਂ 2 ਸਾਲਾਂ ਦੇ ਵਿੱਚ ਬਿਨਾਂ ਕਿਸੇ ਰਿਸ਼ਵਤ ਤੇ ਬਿਨਾਂ ਕਿਸੇ ਸਿਫਾਰਿਸ਼ ਤੋਂ ਮਿਲੀਆਂ। ਇਹ ਆਮ ਆਦਮੀ ਪਾਰਟੀ ਦੀ ਸਰਕਾਰ। ਆਪਾਂ ਫਾਜ਼ਿਲਕਾ ਦੇ ਵਿੱਚ ਬੈਠੇ, ਜਦੋਂ ਮੈਂ ਪਿੱਛੇ ਤੁਹਾਡੇ ਕੋਲ ਆਇਆ ਸੀ ਤਾਂ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦਾ ਬੁਰਾ ਹਾਲ ਸੀ। ਤੁਸੀਂ ਮੈਨੂੰ ਕਹਿੰਦੇ ਸੀ ਕਿ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਵੀ ਡਾਕਟਰ ਨਹੀਂ। 2 ਸਾਲਾਂ ਦੇ ਵਿੱਚ ਆਪਾਂ ਅੱਜ ਤਕਰੀਬਨ ਸਾਰੇ ਡਾਕਟਰ ਪੂਰੇ ਕਰ ਦਿੱਤੇ। ਅੱਜ ਆਪਣੇ ਕੋਲ 2 ਸਰਜਨ ਡਾਕਟਰ ਨੇ ਜਿਹੜੇ ਆਪਰੇਸ਼ਨ ਕਰਦੇ ਨੇ। ਮੈਨੂੰ ਅੱਜ ਹੀ ਕਿਸੇ ਲੇਡੀ ਦਾ ਫੋਨ ਆਇਆ ਸੀ ਹਸਪਤਾਲ ਕੋਲ, ਰਸੋਲੀ ਦਾ ਆਪਰੇਸ਼ਨ ਕਰਾਉਣਾ ਸੀ, ਤੇ ਅੱਜ ਬਿਲਕੁਲ ਫ੍ਰੀ ਸਰਕਾਰੀ ਹਸਪਤਾਲ ਫਾਜ਼ਿਲਕਾ ਦੇ ਵਿੱਚ ਆਪਰੇਸ਼ਨ ਹੋਇਆ। ਇਹ ਆਮ ਆਦਮੀ ਪਾਰਟੀ ਦੀ ਸਰਕਾਰ। ਅੱਜ ਦੋ ਆਪਣੇ ਕੋਲ ਹੱਡੀਆਂ ਦੇ ਡਾਕਟਰ ਨੇ, ਦੋ ਆਪਣੇ ਕੋਲ ਗਾਇਨੋਕੋਲੋਜਿਸਟ ਡਾਕਟਰ ਲੈ ਕੇ ਆਏ ਆਪਾਂ, ਲੇਡੀਜ਼ ਡਾਕਟਰ, ਜਦੋਂ ਬੱਚੇ ਦਾ ਜਨਮ ਹੁੰਦਾ ਸੰਭਾਲਦੀ। ਇੱਕ ਆਪਣੇ ਕੋਲ ਅੱਖਾਂ ਦਾ ਡਾਕਟਰ ਹੈ, ਇੱਕ ਛੋਟੇ ਬੱਚਿਆਂ ਦਾ ਇਲਾਜ ਕਰਨ ਵਾਲਾ ਡਾਕਟਰ। ਇਸ ਤੋਂ ਇਲਾਵਾ ਇੱਕ ਜੇ ਛਾਤੀ ਦੇ ਵਿੱਚ ਇਨਫੈਕਸ਼ਨ ਹੋ ਜਾਏ, ਕਿਸੇ ਨੂੰ ਟੀਬੀ ਹੋ ਜਾਏ, ਉਹ ਡਾਕਟਰ ਆਪਣੇ ਫਾਜ਼ਿਲਕਾ ਦੇ। ਇਹ ਆਪਾਂ 2 ਸਾਲਾਂ ਦੇ ਵਿੱਚ ਲੈ ਕੇ ਆਏ। ਪਹਿਲਾਂ ਐਕਸਰੇ ਦੀਆਂ ਮਸ਼ੀਨਾਂ ਨਹੀਂ ਸੀ ਚੱਲਦੀਆਂ, ਲੋਕਾਂ ਨੂੰ ਇੱਕ ਐਕਸਰੇ ਕਰਾਉਣ ਵਾਸਤੇ ਫਰੀਦਕੋਟ ਜਾਣਾ ਪੈਂਦਾ। ਅੱਜ ਐਕਸਰੇ ਦੀਆਂ ਮਸ਼ੀਨਾਂ ਵੀ ਨਵੀਆਂ ਲਵਾਤੀਆਂ, ਅਲਟਰਾਸਾਊਂਡ ਦੀਆਂ ਮਸ਼ੀਨਾਂ ਵੀ ਨਵੀਆਂ ਲਵਾਤੀਆਂ, ਔਰ ਸਿਟੀ ਸਕੈਨ ਦੀ ਮਸ਼ੀਨ ਜਿਹੜਾ ਕਿਸੇ ਨੇ ਸੋਚਿਆ ਹੀ ਨਹੀਂ ਸੀ ਕਦੇ ਕਿ ਫਾਜ਼ਿਲਕਾ ਦੇ ਵਿੱਚ ਆਵੇਗੀ, ਅੱਜ 1 ਸਾਲ ਹੋ ਗਿਆ ਉਹ ਸਿਟੀ ਸਕੈਨ ਦੀ ਮਸ਼ੀਨ ਵੀ ਆਪਾਂ ਫਾਜ਼ਿਲਕਾ ਲਵਾ ਦਿੱਤੀ।
ਡਾਇਲਿਸਿਸ ਦੀਆਂ 2 ਮਸ਼ੀਨਾਂ ਲੈ ਕੇ ਆਏ ਹਾਂ। ਇਸ ਤੋਂ ਇਲਾਵਾ ਇੱਕ ਲੈਬੋਰਟਰੀ ਆਪਾਂ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਬਣਾਈ ਹੈ, ਜਿਹਦੇ ਨਾਲ ਹੁਣ ਬਿਲਕੁਲ ਫ੍ਰੀ ਟੈਸਟ ਹੋ ਰਿਹਾ। ਇੱਕ ਹੋਰ ਡਿਮਾਂਡ ਆਈ ਮੈਨੂੰ ਫਾਜ਼ਿਲਕਾ ਵਾਸੀ ਕਿ ਜਿਹੋ ਜਿਹਾ ਹਸਪੀਟਲ, ਜਿਹੋ ਜਿਹਾ ਹਸਪਤਾਲ ਫਰੀਦਕੋਟ ਵਾਲਾ ਹੈ, ਉੱਥੇ ਸਾਰੀਆਂ ਸੁਵਿਧਾਵਾਂ ਨੇ, ਉਹੋ ਜਿਹਾ ਹਸਪਤਾਲ ਫਾਜ਼ਿਲਕਾ ਦੇ ਵਿੱਚ ਬਣਾਇਆ ਜਾਵੇ। ਤਾਂ ਮੈਂ ਤੁਹਾਨੂੰ ਖੁਸ਼ਖਬਰੀ ਦੇਣ ਲੱਗਿਆ, ਮੈਂ 23 ਕਰੋੜ ਰੁਪਏ ਪਾਸ ਕਰਵਾ ਕੇ ਲਿਆਇਆ, ਜਿਹਦੇ ਨਾਲ ਫਰੀਦਕੋਟ ਵਰਗਾ ਆਪਾਂ ਫਾਜ਼ਿਲਕਾ ਦੇ ਵਿੱਚ ਹਸਪਤਾਲ ਬਣਾਉਣ ਲੱਗੇ, ਜਿਹਦਾ ਕੰਮ ਆਪਾਂ ਸ਼ੁਰੂ ਕਰਤਾ। ਆਉਣ ਵਾਲੇ ਸਾਲ ਡੇਢ ਦੇ ਵਿੱਚ ਵਿੱਚ ਉਸ ਹਸਪਤਾਲ ਦਾ ਕੰਮ ਪੂਰਾ ਹੋ ਜਾਏਗਾ ਤੇ ਫਰੀਦਕੋਟ ਵਰਗਾ ਹਸਪਤਾਲ ਆਪਾਂ ਫਾਜ਼ਿਲਕਾ ਬਣਾ ਦਿਆਂਗੇ, ਆਪਣੇ ਲੋਕ ਇੱਥੇ ਇਲਾਜ ਕਰਵਾਉਣਗੇ। ਇਸ ਤੋਂ ਇਲਾਵਾ ਆਪਣੇ ਇਲਾਕੇ ਦੇ ਵਿੱਚ ਕੈਂਸਰ ਦੀ ਬੜੀ ਵੱਡੀ ਸਮੱਸਿਆ ਹੈ। ਆਪਣੇ ਲੋਕਾਂ ਨੂੰ ਬੀਕਾਨੇਰ ਜਾਣਾ ਪੈਂਦਾ ਕੈਂਸਰ ਦਾ ਇਲਾਜ ਕਰਵਾਉਣ ਲਈ। ਅੱਜ ਫਾਜ਼ਿਲਕਾ ਦੇ ਵਿੱਚ ਆਪਾਂ ਕੈਂਸਰ ਦਾ ਹਸਪਤਾਲ ਬਣਾਉਣ ਲੱਗੇ। ਫਾਜ਼ਿਲਕਾ ਦੇ ਵਿੱਚ ਜੋ ਕੈਂਸਰ ਦੀਆਂ ਮਸ਼ੀਨਾਂ ਹਸਪਤਾਲ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਜਿਹੋ ਜਿਹੀਆਂ ਬੀਕਾਨੇਰ ਵਾਲੇ ਹਸਪਤਾਲ 'ਚ ਨੇ, ਉਹ ਆਪਾਂ ਲੈ ਕੇ ਆਉਣ ਲੱਗੇ, ਜਿਹਦੇ ਵਾਸਤੇ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ 46 ਕਰੋੜ ਰੁਪਇਆ ਪਾਸ ਕਰਵਾ ਕੇ ਲਿਆਇਆ। ਅਗਲੇ 1.5 ਮਹੀਨੇ ਦੇ ਬਾਅਦ ਆਪਣਾ ਕੈਂਸਰ ਦਾ ਹਸਪਤਾਲ ਚੱਲ ਜਾਏਗਾ। ਇਹ ਨੇ ਕੰਮ ਜਿਹੜੇ ਆਪਾਂ 2 ਸਾਲਾਂ ਦੇ ਵਿੱਚ ਰਿਕਾਰਡ ਜੋ 2 ਸਾਲਾਂ ਦੇ ਵਿੱਚ ਕੰਮ ਕੀਤੇ ਨੇ, ਅੱਜ ਤੱਕ ਕੋਈ ਵੀ ਸਰਕਾਰ ਨਹੀਂ ਆਈ ਜਿਹਨੇ ਆਪਣੇ 2 ਸਾਲਾਂ ਦੇ ਵਿੱਚ ਕੋਈ ਕੰਮ ਕੀਤਾ। ਨਹੀਂ ਤਾਂ ਜਦੋਂ 6 ਮਹੀਨੇ ਰਹਿ ਜਾਂਦੇ ਸੀ ਉਦੋਂ ਕੋਈ ਥੋੜਾ ਬਹੁਤਾ ਕੰਮ ਕਰ ਲੈਂਦੇ। ਅਨੇਕਾਂ ਹੋਰ ਕੰਮ ਆਪਾਂ ਕੀਤੇ ਨੇ, ਤੁਹਾਨੂੰ ਪਤਾ ਹੀ ਹੈ। ਟੂਲ ਟੈਕਸ ਆਪਣੇ ਫਿਰੋਜ਼ਪੁਰ ਤੋਂ ਜਾਂਦੇ ਸੀ, 2 ਸੀ, ਉਹ ਬੰਦ ਕਰ ਦਿੱਤਾ। ਅਨੇਕਾਂ ਲੋਕਾਂ ਦੇ ਜੋ ਪੈਸੇ ਬਚਾਉਣ ਵਾਲੇ ਸਰਕਾਰ ਨੇ ਲੋਕਾਂ ਦੇ ਫਾਇਦੇ ਦੇ ਕੰਮ ਕੀਤੇ ਨੇ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਅੱਗੇ ਵੀ ਜਾਣਾ। ਮੈਂ ਬੇਨਤੀ ਕਰਾਂਗਾ ਆਪਣੇ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਜੀ ਚੋਣ ਲੜ ਰਹੇ ਨੇ, ਉਹਨਾਂ ਨੂੰ ਆਪਾਂ ਸਾਰਿਆਂ ਨੇ ਆਉਣ ਵਾਲੀ 1 ਜੂਨ ਨੂੰ ਝਾੜੂ ਦਾ ਬਟਨ ਨੱਪ ਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ ਕੇ ਲੋਕ ਸਭਾ ਭੇਜਣਾ, ਐਮਪੀ ਬਣਾ ਕੇ। ਔਰ ਜਿੰਨੇ ਮੁੱਦੇ ਆਪਣੇ ਫਾਜ਼ਿਲਕਾ ਦੇ ਨੇ, ਉਹ ਇੱਕ ਇੱਕ ਮੁੱਦਾ ਜਾ ਕੇ ਲੋਕ ਸਭਾ ਦੇ ਵਿੱਚ ਚੱਕਣਗੇ, ਮੈਂ ਤੁਹਾਨੂੰ ਗਰੰਟੀ ਕਰਕੇ ਜਾ ਰਿਹਾ। ਔਰ ਜਿਹੜੇ ਪਹਿਲਾਂ ਬਣੇ ਹੋਏ ਨੇ, ਸੁਖਬੀਰ ਸਿੰਘ ਬਾਦਲ 2 ਲੱਖ ਵੋਟਾਂ ਨਾਲ ਜਿੱਤੇ ਸੀ। ਵੇਖੋ 5 ਸਾਲ ਕੋਈ ਮੁੱਦਾ ਉਹਨਾਂ ਨੇ ਉੱਥੇ ਜਾ ਕੇ ਹੱਲ ਨਹੀਂ ਕਰਾਇਆ। ਅੱਜ ਜਦੋਂ ਇਲੈਕਸ਼ਨ ਲੜਨ ਦੀ ਵਾਰੀ ਹੈ ਤਾਂ ਇਲੈਕਸ਼ਨ ਲੜਨ ਤੋਂ ਭੱਜ ਗਏ। ਕਿਉਂ? ਕਿਉਂਕਿ ਜਿੱਤਦੇ ਨਹੀਂ, ਜਿੱਤ ਨਹੀਂ ਸਕਦੇ। ਉਹਨਾਂ ਟਿਕਟ ਕਿਹਨਾਂ ਨੂੰ ਦਿੱਤੀ ਹੈ? ਜਿਹੜੇ 3 ਵਾਰ ਲਗਾਤਾਰ ਗੁਰੂ ਸਾਹਿਬ ਤੋਂ ਐਮਐਲਏ ਦਾ ਇਲੈਕਸ਼ਨ ਆ ਰਹੇ ਨੇ, ਉਹਨਾਂ ਨੂੰ ਟਿਕਟ ਦੇਤੀ, ਕਿਉਂਕਿ ਪਤਾ ਹੈ ਜਿੱਤਣਾ ਹੀ ਨਹੀਂ, ਲੱਖ ਪੂਰਾ ਕੀਤਾ। ਇਸ ਤੋਂ ਇਲਾਵਾ ਕਾਂਗਰਸ ਸ਼ੇਰ ਸਿੰਘ ਘੁਬਾਇਆ 2009 ਦੇ ਵਿੱਚ ਪਹਿਲਾਂ ਐਮਪੀ ਬਣਿਆ, ਫਿਰ 2014 ਦੇ ਵਿੱਚ ਬਣਿਆ, 10 ਸਾਲ ਐਮਪੀ ਰਿਹਾ ਤੇ ਇੱਕ ਵੀ ਕੰਮ ਉਹਨਾਂ ਨੇ, ਇੱਕ ਵੀ ਮੁੱਦਾ ਲੋਕ ਸਭਾ ਦੇ ਵਿੱਚ ਆਪਣਾ ਨਹੀਂ ਚੱਕਿਆ, ਕੋਈ ਹੱਲ ਨਹੀਂ ਕਰਾਇਆ। 10 ਸਾਲ ਐਮਪੀ ਰਹੇ ਨੇ ਤੇ ਤੁਹਾਡਾ ਪੁੱਤ 2 ਸਾਲ ਹੀ ਹੋਏ ਨੇ ਜੇ ਤੁਸੀਂ ਜ਼ਿੰਮੇਵਾਰੀ ਦਿੱਤੀ ਨੂੰ, 23 ਕਰੋੜ ਰੁਪਏ ਦਾ ਨਵਾਂ ਹਸਪਤਾਲ ਲੈ ਕੇ ਆਇਆ ਮੁੱਦਾ ਚੱਕ ਕੇ, 46 ਕਰੋੜ ਰੁਪਇਆ ਕੈਂਸਰ ਹਸਪਤਾਲ ਲਈ ਲੈ ਕੇ ਆਇਆ, 200 ਕਰੋੜ ਰੁਪਇਆ ਨਹਿਰੀ ਪਾਣੀ ਸਾਫ਼ ਪੀਣ ਵਾਲਾ ਪਿੰਡਾਂ ਦੇ ਵਿੱਚ ਪਹੁੰਚਾਉਣ ਲਈ ਪੀਣ ਵਾਲਾ ਪਾਣੀ 200 ਕਰੋੜ ਰੁਪਇਆ ਉਹ ਲੈ ਕੇ ਆਇਆ 2 ਸਾਲਾਂ ਦੇ ਮੁੱਦਾ ਚੱਕ ਕੇ ਆਪਣਾ ਚੰਡੀਗੜ੍ਹ ਜਾ ਕੇ ਵਿਧਾਨ ਸਭਾ ਜਾ ਕੇ ਇਹ ਵੀ ਕਰ ਸਕਦੇ ਸੀ, ਨਹੀਂ। ਤਾਂ ਇਹਨਾਂ ਘੁਬਾਇਆ ਪਰਿਵਾਰ ਨੂੰ ਵੀ ਵੋਟ ਪਾਉਣ ਦਾ ਕੋਈ ਫਾਇਦਾ ਨਹੀਂ, ਕੋਈ ਕੰਮ। ਤਾਂ ਮੇਰੀ ਬੇਨਤੀ ਹੈ, ਬੀਜੇਪੀ ਵਾਲੇ ਉਹਨਾਂ ਨੇ ਵੀ ਟਿਕਟ ਦਿੱਤੀ ਕਿਹਨੂੰ? ਰਾਣਾ ਸੋਢੀ, ਜਿਹੜਾ ਸ਼ਰਾਬ ਦੀ ਫੈਕਟਰੀ ਲਾਉਂਦਾ ਸੀ ਆਪਣੇ ਫਾਜ਼ਿਲਕਾ ਦੇ। ਅੱਜ ਉਹ ਇਲੈਕਸ਼ਨ ਲੜਨ ਆ ਗਿਆ ਆਪਣੇ ਲੋਕਾਂ ਦੇ ਸੰਘਰਸ਼ ਕਾਰਨ। ਹੀਰਾਵਾਲੀ ਦੇ ਵਿੱਚ ਸ਼ਰਾਬ ਦੀ ਫੈਕਟਰੀ ਲੱਗਣ ਲੱਗੀ ਸੀ, ਪਰ ਆਪਣੇ ਸੰਘਰਸ਼ ਕਾਰਨ ਉੱਥੇ ਆਪਾਂ ਲੱਗਣ ਨਹੀਂ ਦਿੱਤੀ। ਅੱਜ ਵੀ ਪੂਰਾ ਜ਼ੋਰ ਲਾਉਂਦਾ ਫਾਜ਼ਿਲਕਾ ਦੇ ਵਿੱਚ ਸ਼ਰਾਬ ਦੀ ਫੈਕਟਰੀ ਲਾਉਣ। ਜੇ ਉਹ ਸ਼ਰਾਬ ਦੀ ਫੈਕਟਰੀ ਕਿਤੇ ਲੱਗ ਜੇ, ਜੇ ਕਿਤੇ ਉਹਦੇ ਕੋਲ ਪਾਵਰ ਆ ਗਈ, ਉਹ ਸ਼ਰਾਬ ਦੀ ਫੈਕਟਰੀ ਲਾਊਗਾ, ਜਿਹਦੇ ਨਾਲ ਆਪਣਾ ਧਰਤੀ ਹੇਠਲਾ ਪਾਣੀ ਜਿਹੜਾ ਖਰਾਬ ਹੋਊਗਾ, ਆਪਾਂ ਨੂੰ ਬਿਮਾਰੀਆਂ ਲੱਗਣਗੀਆਂ। ਇਹੋ ਜਿਹੇ ਬੰਦਿਆਂ ਨੂੰ ਵੋਟ ਪਾਉਣ ਦੀ ਕੋਈ ਲੋੜ ਨਹੀਂ। ਤਾਂ ਮੈਂ ਇੱਕ ਬੇਨਤੀ ਕਰਦਾ, ਇੱਕ ਮੌਕਾ ਆਮ ਆਦਮੀ ਪਾਰਟੀ ਨੂੰ ਦਿਓ, ਆਮ ਆਦਮੀ ਪਾਰਟੀ ਦਾ ਐਮਪੀ ਬਣਾ ਕੇ ਲੋਕ ਸਭਾ ਦੇ ਵਿੱਚ ਭੇਜੋ। ਜਿਸ ਤਰ੍ਹਾਂ ਭਗਵੰਤ ਮਾਨ ਜੀ ਲੋਕ ਸਭਾ ਦੇ ਵਿੱਚ ਗੂੰਜਦੇ ਸੀ, ਆਪਣੇ ਫਾਜ਼ਿਲਕਾ ਦੀ ਆਵਾਜ਼ ਚੱਕਦੇ ਸੀ, ਇਸੇ ਤਰ੍ਹਾਂ ਆਪਣਾ ਆਮ ਆਦਮੀ ਪਾਰਟੀ ਦਾ ਐਮਪੀ ਬਣ ਕੇ ਜਾਊਗਾ, ਆਪਣੇ ਮੁੱਦੇ ਚੱਕੇ। ਤਾਂ ਮੈਂ ਧੰਨਵਾਦ ਕਰਦਾ, ਤੁਸੀਂ ਬਹੁਤ ਦੇਰ ਤੋਂ ਇੱਥੇ ਬੈਠੇ। ਹਾਂ, ਕੋਈ ਕਮੀਆਂ ਰਹਿ ਗਈਆਂ ਸਾਡੇ ਕੋਲ ਸ਼ਹਿਰ ਦੇ ਵਿੱਚ, ਬਹੁਤ ਕੰਮ ਕੀਤਾ ਸੀ, ਪਰ ਅਜੇ 2 ਸਾਲ ਹੋਏ ਨੇ, 3 ਸਾਲ ਹੋਰ ਪਏ। ਆ ਜਿਹੜੇ ਕੰਮ ਆ ਨਾਲੀਆਂ ਵਾਲੇ, ਆ ਛੋਟੇ ਛੋਟੇ ਕੰਮ, ਇਹ ਐਮਸੀ ਦੇ ਕੰਮ ਨੇ। ਐਮਸੀ ਕੌਣ ਹੈ ਤੁਹਾਡਾ? ਕਾਂਗਰਸ ਦਾ। ਨਗਰ ਕੌਂਸਲ ਕਿੰਨਾ ਦੀ? ਕਾਂਗਰਸ ਦੀ। ਆਉਣ ਵਾਲੇ ਕੁਝ ਮਹੀਨਿਆਂ ਬਾਅਦ ਇਲੈਕਸ਼ਨ ਹੋਣ ਜਾ ਰਿਹਾ ਨਗਰ ਕੌਂਸਲ ਦਾ। ਤੁਸੀਂ ਆਮ ਆਦਮੀ ਪਾਰਟੀ ਦੇ ਐਮਸੀ ਬਣਾ ਦਿਓ, ਆਮ ਆਦਮੀ ਪਾਰਟੀ ਦੀ ਨਗਰ ਕੌਂਸਲ ਬਣਾ ਦਿਓ, ਤੁਹਾਡੀਆਂ ਸਾਰੀਆਂ ਗਲੀਆਂ ਜੇ ਮਾਰੀਆਂ ਨਾਲੀਆਂ ਨੂਲੀਆਂ ਨੇ ਬਿਲਕੁਲ ਸਾਫ਼ ਕਰਾਵਾਂਗੇ, ਕੋਈ ਕਿਤੇ ਗੰਦਗੀ ਨਹੀਂ ਹੋਏਗੀ। ਤਾਂ ਜਿਵੇਂ ਸਾਡੇ ਭੈਣ ਜੀ ਕਹਿ ਰਹੇ ਸੀ, ਤਾਂ ਆਪਾਂ ਆਪਦੇ ਐਮਸੀ ਨੂੰ ਵੀ ਲਾਂਭਾ ਦੇਈਏ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ। ਇਹ ਥੋੜਾ ਵੀ ਬਣ ਕੇ ਬਹਿ ਜਾਓ, ਘਰੇ ਬਹਿ ਜਾਓ ਤੁਸੀਂ, ਬਿਲਕੁਲ ਨਹੀਂ, ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ। ਤਾਂ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਾਰੇ ਆਮ ਆਦਮੀ ਪਾਰਟੀ ਦਾ ਐਮਪੀ ਬਣਾਈਏ ਔਰ ਆਪਣੇ ਮੁੱਦੇ ਜਿਹੜੇ ਲੋਕ ਸਭਾ ਦੇ ਵਿੱਚ ਆਪਾਂ ਚੁਕਵਾਵਾਂਗੇ, ਔਰ ਜਿਹੜੇ ਛੋਟੇ ਮੋਟੇ ਕੰਮ ਨੇ ਜਿਹੜੇ ਰਹਿ ਗਏ ਨੇ, ਉਹ ਅਗਲੇ 3 ਸਾਲ ਸਰਕਾਰ ਆਪਣੀ ਹੈ, ਜਲਦੀ ਤੋਂ ਜਲਦੀ ਜਿਹੜੇ ਤੁਹਾਡੇ ਛੋਟੇ ਮੋਟੇ ਮੁੱਦੇ ਨੇ ਉਹ ਵੀ ਮੈਂ ਹੱਲ ਕਰਵਾਉਂਗਾ। ਔਰ ਤੁਹਾਡਾ ਸਾਰਿਆਂ ਦਾ ਫਿਰ ਤੋਂ ਧੰਨਵਾਦ ਕਰਦਾ। ਔਰ ਜਿਹੜੇ ਆਪਣੇ ਕੋਈ ਵਰਕਰ ਇੱਥੇ ਅੱਜ ਨਹੀਂ ਮੌਜੂਦ, ਉਹਨਾਂ ਨੂੰ ਵੀ ਜੇ ਕਿਤੇ ਗਏ ਨੇ ਪਾਸੇ ਤਾਂ ਉਹਨਾਂ ਨੂੰ ਮੈਸੇਜ ਲਾਇਓ, ਬਾਹਰ ਜਾਣ ਦਾ ਕੋਈ ਫਾਇਦਾ ਨਹੀਂ, ਵਾਰਡ ਦੇ ਵਿੱਚ ਕੰਮ ਕਰੀਏ। ਜੇ ਵਾਰਡ ਦੇ ਵਿੱਚ ਕੋਈ ਕੰਮ ਕਰਾਂਗੇ ਤਾਂ ਹੀ ਲੋਕਾਂ ਦੇ ਵਿੱਚ ਜਾਵਾਂਗੇ। ਬਾਹਰ ਵਾਲਾ ਕੰਮ ਇੰਨਾ ਨਹੀਂ ਗਣੀਣਾ ਜਿੰਨਾ ਵਾਰਡ ਵਾਲਾ ਕੰਮ ਗਣੀਊਗਾ। ਅੱਜ ਤੁਸੀਂ ਮਿਹਨਤ ਕਰੋ, ਵਾਰਡ ਦੇ ਵਿੱਚ ਲੋਕਾਂ ਕੋਲ ਜਾਓ, ਜਿੰਨੇ ਵੀ ਕੋਈ ਲੋਕਾਂ ਦੇ ਮੁੱਦੇ ਨੇ, ਜੋ ਵੀ ਮੁਸ਼ਕਲਾਂ ਨੇ ਲੋਕਾਂ ਦੀਆਂ, ਨੋਟ ਕਰਾ ਕੇ ਲੈ, ਤੁਸੀਂ ਨੋਟ ਕਰਕੇ ਲਿਆਓ। ਕੋਈ ਕੰਮ ਹੋਣ ਵਾਲਾ ਨਿੱਕਾ ਜਾਂ ਵੱਡਾ, ਨੋਟ ਕਰਕੇ ਲੈ ਆਓ। 1 ਜੂਨ ਨੂੰ ਚੋਣ ਜਾਬਤਾ ਖੁੱਲ ਜਾਣਾ, ਇੱਕ ਇੱਕ ਕੰਮ ਤੁਹਾਡਾ ਮੈਂ ਕਰਕੇ ਦਿਆਂਗਾ ਇਸ ਵਾਰਡ ਦਾ। ਹੈਲੋ ਅਸ਼ੋਕ ਅੰਕਲ ਜੀ, ਤੁਹਾਡੀ ਡਿਊਟੀ ਹੈ, ਮੈਂ ਲਗਾ ਕੇ ਜਾ ਰਿਹਾ, ਤੁਹਾਡੀ ਜ਼ਿੰਮੇਵਾਰੀ ਹੈ। ਕੋਈ ਵੀ ਕੰਮ ਵਾਰਡ ਦਾ ਹੁੰਦਾ, ਗਲੀਆਂ ਦਾ, ਕੋਈ ਨਾਲੀਆਂ ਦਾ, ਕਿਸੇ ਤਰ੍ਹਾਂ ਦਾ, ਨੋਟ ਕਰਕੇ ਮੇਰੇ ਕੋਲ ਲੈ ਆਓ। ਠੀਕ ਹੈ ਜੀ। ਸ਼ਿੰਦਾ ਜੀ ਨੂੰ ਅਸੀਂ ਹੁਣ ਆਪਦੇ ਨਾਲ ਰੱਖਿਆ ਹੋਇਆ, ਇਹਨਾਂ ਨੂੰ ਸਾਰੇ ਇਲਾਕੇ ਦੇ ਵਿੱਚ ਲੈ ਕੇ ਜਾਣਾ ਹੁੰਦਾ। ਤਾਂ ਸਾਰਿਆਂ ਨੇ ਕੋਈ ਵੀ ਮੁੱਦਾ ਹੈ ਤਾਂ ਤੁਸੀਂ ਆਪਦੇ ਕੋਲ ਲੈ ਕੇ ਆਓ, ਤੁਸੀਂ ਮੈਨੂੰ ਦੱਸਣਾ, ਇੱਕ ਇੱਕ ਮੁੱਦਾ ਤੁਹਾਡਾ ਮੈਂ ਹੱਲ ਕਰਾਵਾਂਗਾ। ਤਾਂ ਬਹੁਤ ਬਹੁਤ ਧੰਨਵਾਦ ਕਰਦਾ। ਫੇਰ ਤੋਂ ਸਾਰਿਆਂ ਨੂੰ ਬੇਨਤੀ ਕਰਾਂਗਾ, ਆਉਣ ਵਾਲੀ 1 ਜੂਨ ਨੂੰ ਸਾਰਿਆਂ ਨੇ ਵੱਧ ਤੋਂ ਵੱਧ ਵੋਟਾਂ ਪਾ ਕੇ ਝਾੜੂ ਦੇ ਨਿਸ਼ਾਨ ਤੇ ਆਮ ਆਦਮੀ ਪਾਰਟੀ ਦੇ ਆਪਣੇ ਕੈਂਡੀਡੇਟ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।